ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਭੁੱਟੀ ਵਾਲੇ ਤੋਂ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ, ਬਹੁਤ ਚੰਗੇ ਪਸ਼ੂ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਬਾਈ ਕੋਲੇ ਦੋਸਤੋ ਜੇ ਗੱਲ ਕਰੀਏ ਨਾ, ਇੱਕ ਤਾਂ ਤੋਕੜ ਗੱਭਣ ਗਾਂ ਦੋਸਤੋ ਇਹ ਸਾਹਮਣੇ ਵੇਖ ਰਹੇ ਆ ਜਿਹੜੀ, ਇੱਕ ਦੋਸਤੋ ਤਾਜੀ ਸੂਈ ਆ, ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲਵਾਂਗੇ। ਇੱਕ ਦੋਸਤੋ ਖੀਰੀ ਕੱਟੀ ਆ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ ਭੁੱਟੀ ਵਾਲਾ ਪਿੰਡ, ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਠੀਕ ਹੈ ਵੀਰ।
ਠੀਕ ਆ, ਨਾਂ ਦੱਸੀ ਬਾਈ।
ਜਬਰਜੰਗ ਸਿੰਘ।
ਜਬਰਜੰਗ ਸਿੰਘ, ਠੀਕ ਆ। ਤੇ ਬਾਈ ਇੱਕ ਵਾਰੀ ਨੰਬਰ ਵੀ ਦੱਸ ਦੀ।
62832।
62832।
6298।
6298। ਤਿੰਨ ਨਗ ਆ ਬਾਈ ਅੱਜ?
ਹਾਂਜੀ।
ਠੀਕ ਆ। ਤੋਕੜ ਗੱਭਣ ਦੀ ਗੱਲ ਕਰ ਲਈਏ ਬਈ, ਕਿੰਨਵਾਂ ਸੂਆ ਸੂਈ ਆ ਤੇ ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਜਰਸੀ ਕ੍ਰਾਸ ਆ।
ਠੀਕ ਠੀਕ ਆ।
ਹੈ। ਤੇ ਪਹਿਲਾ ਸੂਆ ਸੂਈ, 4 ਮਹੀਨੇ ਗੱਭਣ ਹੈ।
4 ਮਹੀਨਿਆਂ ਦੀ ਚੈੱਕ ਕਰਵਾਤੀ ਬਈ ਆਪਾਂ?
ਹਾਂ।
ਠੀਕ ਆ, 8 ਕਿਲੋ ਦੁੱਧ।
ਹਾਂ, ਦੋ ਟਾਈਮ।
ਠੀਕ ਆ, ਚਵਾ ਦੇਂਗੇ 8 ਕਿਲੋ ਬਈ?
ਹਾਂ।
ਠੀਕ ਆ, ਤੇ ਚੈੱਕ ਕੋਈ ਕਰਵਾਉਣੀ ਚਾਹੁੰਦਾ ਬਾਈ ਆਪਦੀ ਕਰਵਾ ਸਕਦਾ?
ਹਾਂ, ਆਪਦਾ ਕਰਵਾ ਸਕਦਾ।
ਠੀਕ ਆ, ਤੇ ਪਹਿਲਾ ਸੂਆ ਸੂਈ ਆ, ਦੂਜੇ ਸੂਏ ਲਈ ਗੱਭਣ ਆ।
ਹਾਂ।
ਲਓ ਬਈ, ਜਰਸੀ ਕ੍ਰਾਸ ਅੰਗ ਦੇ ਵਿੱਚ ਆ, ਵੇਖ ਸਕਦੇ ਆ ਕੱਦ ਕਾਠ, ਵੇਲ ਬੂਲ, ਫੇਸ ਵੇਖ ਸਕਦੇ ਆ ਦੋਸਤੋ, ਕ੍ਰਾਸ ਅੰਗ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੀ। ਮੀਡੀਅਮ ਕੱਦ ਦੇ ਵਿੱਚ ਆ ਦੋਸਤੋ ਜੇ ਗੱਲ ਕਰੀਏ ਨਾ, ਨਾ ਹੀ ਬਾਹਲੀ ਛੋਟੀ ਤੇ ਨਾ ਹੀ ਬਾਹਲੀ ਵੱਡੀ ਆ। ਜੇ ਗੱਲ ਕਰੀਏ ਜਰਸੀ ਪੱਖ ਨਹੀਂ ਵੇਖੀਏ ਤਾਂ ਦੋਸਤੋ ਕੱਦ ਸੋਹਣਾ, ਜੇ HF ਨਹੀਂ ਵੇਖੀਏ ਤਾਂ ਦੋਸਤੋ ਆਪਾਂ ਕਹਿ ਸਕਦੇ ਹਾਂ HF ਦੇ ਮੁਕਾਬਲੇ ਦੋਸਤੋ ਕੱਦ ਛੋਟਾ, ਵੇਖ ਸਕਦੇ ਆ। ਥਣ ਦੋਸਤੋ ਸੋਹਣਾ ਮੁੱਠੀ ਚਵਾਈ ਵਾਲਾ, ਤੇ ਥਣਾਂ ਦਾ ਸਾਈਜ਼ ਦੋਵੇਂ ਪਾਸੇ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ। ਸ਼ਾਮ ਦਾ ਵੇਲਾ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਹਵਾਨਾ ਵੇਖ ਸਕਦੇ ਆ, ਨਾੜਾਂ ਵੇਖ ਸਕਦੇ ਆ ਹਵਾਨੇ ਦੇ ਉੱਤੇ, ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ ਸੇਮ ਆ ਦੋਸਤੋ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ। ਬਾਕੀ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਆ, ਕੋਈ ਅਜਾ ਨਹੀਂ ਮੰਨਦੀ, ਵੇਖ ਸਕਦੇ ਆ ਬਾਈ ਹੱਥ ਮਾਰ ਰਿਹਾ, ਬਿਲਕੁਲ ਸਾਫ ਸੁਥਰੀ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਬਈ ਖੋਲ ਲਈ ਇੱਕ ਵਾਰੀ, ਗੇੜਾ ਕਢਾ ਦੀ ਇਹਦਾ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਤੁਰੀ ਜਾਂਦੀ ਤਾਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਹੋ ਜਾਣੀ ਆ। ਵੇਖ ਸਕਦੇ ਆ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਦੋਸਤੋ, ਵੇਖ ਸਕਦੇ ਆ। ਸ਼ਾਮ ਦਾ ਵੇਲਾ ਜੇ ਗੱਲ ਕਰੀਏ ਨਾ, ਚਵਾਈ ਦਾ ਬਿਲਕੁਲ ਵੇਲਾ ਹੀ ਆ। ਥੋੜਾ ਜਿਹਾ ਪੱਠੇ ਪੁੱਠੇ ਪਾਏ ਆ, ਕਾਹਲ ਕਰਦੀ ਆ ਇਸੇ ਕਰਕੇ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਦੋ ਟਾਈਮ ਚੋ, ਤਿੰਨ ਟਾਈਮ ਚੋ, ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ। ਜਿਹੜੇ ਵੀਰ ਨੇ ਚੈੱਕ ਕਰਵਾਉਣੀ ਇੱਥੇ ਆ ਕੇ ਆਪਦੇ ਡਾਕਟਰ ਲਿਆ ਕੇ ਚੈੱਕ ਕਰਵਾ ਸਕਦੇ ਆ। ਰੇਟ ਬਾਈ ਤੋਂ ਪੁੱਛ ਦਿੰਨੇ ਆ। ਬਾਈ ਰੇਟ ਕੀ ਕਰਾਂਗੇ ਇਹਦਾ?
42,000 ਰੁਪਏ।
42,000 ਰੁਪਏ ਰੇਟ ਆ। ਠੀਕ ਆ, ਮਾਣ ਤਾਨ ਕਰਦੇ ਆ?
ਮਾਣ ਤਾਨ ਕਰਾਂਗੇ।
ਠੀਕ ਆ, ਲਓ ਵੀ 42,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਇਸ ਤੋਂ ਅੱਗੇ ਦੋਸਤੋ ਇੱਕ ਤਾਜੀ ਸੂਈ ਆ, ਉਹਦੇ ਬਾਰੇ ਜਾਣਕਾਰੀ ਲੈਨੇ ਆ। ਬਈ ਇਹ ਕਿੰਨਵਾਂ ਸੂਆ ਸੂਈ ਆ?
ਪਹਿਲਾਂ ਹੀ ਇਹ ਸੂਈ ਬਈ।
ਪਹਿਲਾਂ ਹੀ ਇਹ ਸੂਈ ਆ।
ਹਾਂ,
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ 20 ਦਿਨ ਹੋ ਗਏ ਬਾਈ।
20 ਦਿਨ ਹੋ ਗਏ। ਠੀਕ ਆ।
ਬੱਚਾ ਇਹਦਾ ਮਰ ਗਿਆ।
ਬੱਚਾ ਮਰ ਗਿਆ।
ਪਹਿਲਾਂ ਸੀਗਾ 15-14 ਕਿਲੋ ਦੁੱਧ, ਹੁਣ ਮੰਨ ਲਾ ਵੀ ਬੱਚੇ ਉਹਦਾ ਕਦਰੇਵਾਂ ਜਿਹਾ ਮੰਨਿਆ ਥੋੜਾ ਜਿਹਾ, ਤੇ ਦੁੱਧ 12 ਕਿਲੋ ਆ।
ਠੀਕ ਆ। 12 ਕਿਲੋ ਜਿਹੜਾ ਆਪਾਂ ਚਵਾ ਦਿਆਂਗੇ।
ਹਾਂ,
ਠੀਕ ਆ। ਲਓ ਜੀ, 12 ਕਿਲੋ ਬਾਈਆਂ ਦਾ ਦੁੱਧ ਚਵਾ ਦਿਆਂਗੇ ਆਪਾਂ। ਪਹਿਲਾ ਸੂਆ ਸੂਈ ਆ, ਵੈਸੇ ਬਾਈਆਂ ਦਾ 14 ਕਿਲੋ ਸੀਗਾ ਜੋ ਆਪਣੇ ਕੋਲੇ ਆਈ ਸੀ।
ਉਹ ਆਪਣੇ ਕੋਲ ਵੀਡੀਓ ਹੈਗੀ ਬੱਚੇ ਦੀ ਸਾਰੀ ਤਾਈ ਸੂਈ ਦੀ।
ਠੀਕ ਆ, ਠੀਕ ਆ। ਲਓ ਵੀ ਬਾਈਆਂ ਦਾ ਵੀਡੀਓ ਵੂਡੀਓ ਹੈਗੀ ਆ, ਹਵਾਨਾ ਫਿਕਸ ਜਿਹੀ ਆ ਜੇ ਗੱਲ ਕਰੀਏ, ਸੋਹਣਾ, ਕੋਈ ਫੋਟ ਛਾਂਗ ਨਹੀਂ। ਦੇਖ ਸਕਦੇ ਆ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ। ਥਣਾ ਦਾ ਸਾਈਜ਼ ਕਿਆ ਵਿਖਾ ਦਿੰਨੇ ਆ। ਦੇਖ ਸਕਦੇ ਆ ਮਿਲਕ ਵੇਨ ਚੰਗੀ ਆ, ਨਾੜਾਂ ਹਵਾਨੇ ਦੇ ਉੱਤੇ ਬਹੁਤ ਚੰਗੀਆਂ ਠਾਈਆਂ ਹੋਈਆਂ। ਪਹਿਲਾ ਹੀ ਸੂਆ ਸੂਈ ਆ ਦੋਸਤੋ, ਕੱਦ ਕਾਠ ਸੋਹਣਾ, ਕੋਈ ਛੋਟੀ ਨਹੀਂ, ਬੇਲ ਬੂਲ ਚੰਗੀ ਆ। ਲੈ ਵੀ ਖੋਲੀ ਇਹਨੂੰ ਵੀ ਤੋੜ ਕੇ ਵਿਖਾ ਦਈਏ। ਬਾਕੀ ਬਾਈਆਂ ਦਾ ਦੋਸਤੋ ਬੱਚੇ ਦੀ ਵੀਡੀਓ ਵੂਡੀਓ ਆਪਣੇ ਕੋਲੇ ਹੈਗੀ ਆ, ਜਿਹੜੇ ਵੀਰ ਨੇ ਖਰੀਦਣੀ ਹੋਵੇ ਤਾਂ ਇਸ ਵਕਤ 12 ਕਿਲੋ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਸੋਹਣੀ ਦੋਸਤੋ ਰੰਗਬਾਜ਼ ਵਹਿੜ ਆ, ਕੱਦ ਕਾਠ ਵੀ ਸੋਹਣਾ, ਕੋਈ ਛੋਟੀ ਨਹੀਂ। ਹਵਾਨਾ ਕਰਮਾਂ ਵਾਲੀ ਨੇ ਦੋਸਤੋ ਫਿਕਸ ਜਿਹਾ ਤਿਆਰ ਕੀਤਾ ਹੋਇਆ। ਮੋੜ ਲਾ ਬਈ ਕੋਈ ਵੀ ਤੋੜ ਕੇ ਤੁਹਾਨੂੰ ਵਿਖਾਤੀ ਆ, ਜਿਹੜੇ ਵੀਰ ਦੇ ਪਸੰਦ ਹੋਵੇ ਚਵਾਈ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ ਦੋਵਾਂ ਨਗਾਂ ਦੀ। ਬਈ ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ 52,000 ਰੁਪਏ।
ਇਹਦਾ 52,000, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ। ਠੀਕ ਆ। ਲਓ ਵੀ ਇਹਦਾ 52,000 ਤੇ ਇਹਦਾ 42,000 ਤੋਕੜ ਗੱਭਣ ਦਾ। ਇਸ ਤੋਂ ਅੱਗੇ ਝੋਟੀ ਦੀ ਜਾਣਕਾਰੀ ਲੈਣੇ ਆ ਬਾਈ ਤੋਂ। ਬਈ ਇਹ ਕਿੰਨੇ ਚਿਰ ਦੀ ਆ?
ਇਹ ਸਵਾ ਡੇਢ ਕੁ ਸਾਲ ਦੀ ਹੋਊਗੀ।
1.5 ਸਾਲ ਦੇ ਲਗਭਗ ਹੈਗੀ ਆ। ਠੀਕ ਆ। ਤੇ ਬਈ ਇਹਦਾ ਕੀ ਰੇਟ ਰੂਟ ਰੱਖਣਾ?
ਇਹਦਾ 17,000 ਰੁਪਏ।
17,000। ਮੂੰਹੋਂ ਤਾਂ ਖੀਰੀ ਆ ਬਈ ਫਿਰ, ਹਨਾ?
ਹਾਂ, ਚਾਰ ਹੀ ਥਣ ਦੋ।
ਠੀਕ ਆ। ਲਓ ਵੀ ਚਾਰ ਹੀ ਥਣਾਂ ਤੇ ਮੂੰਹੋਂ ਖੀਰੀ ਆ। ਅਨੁਮਾਨ ਆ ਵੀ ਕਿਉਂਕਿ 1.5 ਸਾਲ ਦੇ ਲਗਭਗ ਹੈਗੀ ਆ, ਸਵਾ ਸਾਲ ਦੀ ਹੋ ਸਕਦੀ ਹੈ, 1.5 ਸਾਲ ਦੀ ਹੋ ਸਕਦੀ ਆ। ਥੋੜਾ ਸੰਭਾਈ ਵਾਲੇ ਘੱਟ ਘਰੋਂ ਆਈ ਹੈ ਵੀ ਸੰਭਾਈ ਬਾਈਆਂ ਦਾ ਘੱਟ ਸੀਗੀ। ਝੋਲੀ ਝਾਲੀ ਥੱਲੋਂ ਬਹੁਤ ਸੋਹਣੀ ਤਿਆਰ ਕੀਤੀ ਹੈ, ਵੇਖ ਸਕਦੇ ਆ। ਜੇ ਉਹਨੂੰ ਤਿਆਰ ਹੋਣਾ ਤੇ ਇਹਨੇ ਹਵਾਨਾ ਸੋਹਣਾ ਤਿਆਰ ਕਰਨਾ, ਵੇਖ ਸਕਦੇ ਆ। ਬਾਕੀ ਦੋਸਤੋ ਸੇਵਾ ਦੀ ਕਮੀ ਹੈ, ਜਿਹੜਾ ਵੀਰ ਸਾਂਭਣ ਵਾਸਤੇ ਜਾਂਦਾ ਨਾ, ਝੋਟੀ ਸੋਹਣੀ ਤਿਆਰ ਹੋ ਜੂ। ਦੇਖ ਸਕਦੇ ਆ। ਲੈ ਵੀ ਇਹਦਾ ਵੀ ਗੇੜਾ ਜਿਹਾ ਕਢਾ ਦੀ ਇੱਕ ਵਾਰੀ। ਦੇਖ ਸਕਦੇ ਆ, ਤੋਰ ਤੂਰ ਵੇਖ ਸਕਦੇ ਆ। ਬਾਕੀ ਕੱਦ ਕਾਠ ਜੇ ਗੱਲ ਕਰੀਏ ਨਾ, ਹਜੇ ਖੀਰੀ ਆ, ਇਹਨੇ ਕੱਦ ਕਾਠ ਕਰਨਾ, ਕਿਉਂਕਿ ਜੇ ਸੰਭਾਈ ਹੁੰਦੀ ਤਾਂ ਹੁਣ ਹੋ ਸਕਦਾ ਵੀ ਅਨੁਮਾਨ ਆ ਵੀ ਜ਼ਿਆਦਾ ਹੀ ਕੱਦ ਕਰ ਜਾਂਦੀ, ਪਰ ਛੋਟੀ ਵੀ ਨਹੀਂ ਕਹਿ ਸਕਦੇ। ਸਿੰਗ ਕੁੰਡਾ ਹੀ ਕਰ ਜਾਣਾ ਇਹਨੇ, ਕਿਉਂਕਿ ਮੋੜਨਾ ਸ਼ੁਰੂ ਕਰ ਲਿਆ ਇਹਨੇ ਸਿੰਗ। ਤੇ ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਨੇ ਆ।
ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ 17,000 ਹੀ।
ਇਹਦਾ 17,000। ਲਓ ਵੀ, ਕੱਟੀ ਦਾ ਰੇਟ 17,000 ਰੁਪਿਆ। ਮੌਕੇ ਤੇ ਥੋੜਾ ਬਹੁਤਾ ਬਾਈ ਦਾ ਮਾਨ ਤਾਨ ਕਰ ਦਿਆਂਗੇ। ਤਿੰਨਾਂ ਨਾਗਾਂ ਚੋਂ ਕੋਈ ਵੀ ਨਾਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰਿਓ ਜੇ, ਕਿਉਂਕਿ ਗਾਵਾਂ ਦੀ ਗੱਲ ਕਰੀਏ ਤਾਂ ਤੁਸੀਂ ਚੋ ਸਕਦੇ ਆ, ਕਿਉਂਕਿ ਦੁੱਧ ਤੇ ਚੱਲ ਰਹੀਆਂ ਇਸ ਵਕਤ ਗਾਵਾਂ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।